ਜ਼ਰਾ ਅੱਖਾਂ ਬੰਦ ਕਰੋ, ਸੋਚੋ, ਇੱਕ ਛੋਟਾ ਬੱਚਾ ਜਿਸ ਦੀ ਉਮਰ 6 ਜਾਂ 7 ਸਾਲ ਹੈ, ਉਸ ਦੀ ਮਾਂ ਉਸ ਨੂੰ ਛਾਤੀ ਨਾਲ ਲਾ ਕੇ ਰੋ ਰਹੀ ਹੈ ਅਤੇ ਸਰਕਾਰੀ ਅਫਸਰ ਕਹਿ ਰਹੇ ਹਨ ਕਿ ਇਹ ਸਾਡਾ ਬੱਚਾ ਹੈ। ਉਹ ਬੱਚਾ ਨਹੀਂ ਜਾਣਦਾ ਉਸ ਦਾ ਕਸੂਰ ਕੀ ਹੈ, ਸਿਵਾਏ ਇਸ ਦੇ ਕਿ ਉਹ ਇੰਡੀਜੀਨਸ ਹੈ। ਇਹ ਕਿਸੇ ਫਿਲਮ ਦੀ ਕਹਾਣੀ ਨਹੀਂ, ਇਹ ਗੱਲ ਕਰ ਰਹੇ ਹਾਂ ਅਸੀਂ ਕੈਨੇਡਾ ਦੇ ਰੈਜ਼ੀਡੈਂਸ਼ੀਅਲ ਸਕੂਲ ਦੀ। ਤੇ ਅੱਗੇ ਵੀਡੀਓ 'ਚ ਤੁਸੀਂ ਦੇਖੋਗੇ ਕਿ ਕੈਨੇਡਾ ਦੇ ਰੈਜ਼ੀਡੈਂਸ਼ੀਅਲ ਸਕੂਲਾਂ ਦਾ ਸੱਚ ਕੀ ਹੈ। ਅੱਗੇ ਵੀਡੀਓ 'ਚ ਤੁਹਾਨੂੰ ਆਪਾਂ ਦੱਸਾਂਗੇ ਕੈਨੇਡਾ ਦੇ ਇਤਿਹਾਸ ਦਾ ਕਾਲਾ ਸੱਚ, ਜਿਹੜਾ ਕਿ ਬਹੁਤ ਹੀ ਜ਼ਿਆਦਾ ਦਰਦਨਾਕ ਹੈ। ਕੈਨੇਡਾ ਵਿੱਚ Residential Schools 1800 ਦੇ ਅਖੀਰ ਵਿੱਚ ਸ਼ੁਰੂ ਕੀਤੇ ਗਏ ਅਤੇ ਆਖਰੀ ਸਕੂਲ ਮੈਨੀਟੋਬਾ ਵਿੱਚ 1996 ਵਿੱਚ ਬੰਦ ਕੀਤਾ ਗਿਆ। ਇਹ ਸਕੂਲ ਗੌਰਮੈਂਟ ਅਤੇ ਚਰਚ ਨੇ ਮਿਲ ਕੇ ਚਲਾਏ। ਅਫੀਸ਼ੀਅਲ ਤੌਰ ਤੇ ਕਿਹਾ ਗਿਆ ਕਿ ਅਸੀਂ ਬੱਚਿਆਂ ਨੂੰ ਐਜੂਕੇਟ ਕਰ ਰਹੇ ਹਾਂ, ਪਰ ਅਸਲ ਮਕਸਦ ਸੀ ਇੰਡੀਜੀਨਸ ਲੋਕਾਂ ਦੀ ਪਹਿਚਾਣ ਖਤਮ ਕਰਨਾ, ਉਹਨਾਂ ਦੀ ਭਾਸ਼ਾ, ਸੱਭਿਆਚਾਰ ਅਤੇ ਧਰਮ ਨੂੰ ਖਤਮ ਕਰਨਾ। ਇੱਕ ਸਰਕਾਰੀ ਬਿਆਨ ਸੀ, "Kill the Indian in the child," ਕਿ ਇਹਨਾਂ ਇੰਡੀਅਨ ਲੋਕਾਂ ਨੂੰ ਬਚਪਨ ਵਿੱਚ ਹੀ ਖਤਮ ਕਰ ਦਿਓ। 1.5 ਲੱਖ ਤੋਂ ਵੱਧ ਬੱਚੇ ਇਹਨਾਂ ਰੈਜ਼ੀਡੈਂਸ਼ੀਅਲ ਸਕੂਲਾਂ ਵਿੱਚ ਭੇਜੇ ਗਏ। ਬਹੁਤ ਵਾਰੀ ਮਾਪਿਆਂ ਦੀ ਮਨਜ਼ੂਰੀ ਹੀ ਨਹੀਂ ਲਈ ਗਈ। ਬਿਨਾਂ ਮਾਪਿਆਂ ਤੋਂ ਪੁੱਛੇ ਬੱਚਿਆਂ ਨੂੰ ਚੁੱਕ ਲਿਆ ਗਿਆ। ਪੁਲਿਸ ਜਾਂ ਗੌਰਮੈਂਟ ਏਜੰਟਸ ਪਿੰਡਾਂ ਵਿੱਚ ਆਉਂਦੇ ਅਤੇ ਬੱਚਿਆਂ ਨੂੰ ਜ਼ਬਰਦਸਤੀ ਚੁੱਕ ਕੇ ਲੈ ਜਾਂਦੇ। ਮਾਂ-ਪਿਓ ਨੂੰ ਕਿਹਾ ਜਾਂਦਾ, ਜੇ ਰੋਕਿਆ ਗਿਆ, ਜੇ ਵਿਰੋਧ ਕੀਤਾ ਗਿਆ ਤਾਂ ਜੇਲ੍ਹਾਂ ਵਿੱਚ ਸੁੱਟ ਦਿੱਤੇ ਜਾਓਗੇ। ਉਹ ਬੱਚੇ ਸਾਲਾਂ ਤੱਕ ਘਰ ਨਹੀਂ ਆਏ, ਜਾਂ ਇਹ ਕਹਿ ਲਓ ਕਿ ਕਦੇ ਵੀ ਵਾਪਸ ਨਹੀਂ ਆਏ। ਸਕੂਲਾਂ ਦੇ ਅੰਦਰ ਪਹੁੰਚਦੇ ਹੀ ਬੱਚਿਆਂ ਦੀ ਦੁਨੀਆ ਬਦਲ ਜਾਂਦੀ ਸੀ। ਵਾਲ ਕੱਟ ਦਿੱਤੇ ਜਾਂਦੇ ਸਨ, ਇੰਡੀਜੀਨਸ ਕੱਪੜੇ ਖੋਹ ਲਏ ਜਾਂਦੇ ਸਨ, ਆਪਣੇ ਨਾਂ ਬਦਲ ਦਿੱਤੇ ਜਾਂਦੇ ਸਨ। ਜੇ ਕੋਈ ਬੱਚਾ ਆਪਣੀ ਮਾਂ ਬੋਲੀ ਬੋਲ ਲੈਂਦਾ, ਉਸ ਨੂੰ ਮਾਰ ਪੈਂਦੀ, ਕੁੱਟਿਆ ਜਾਂਦਾ। ਬਹੁਤ ਸਾਰੇ ਬੱਚੇ ਭੁੱਖੇ ਰਹਿੰਦੇ, ਬਿਮਾਰ ਪੈਂਦੇ ਅਤੇ ਇਕੱਲੇ ਰਹਿੰਦੇ। ਕਈਆਂ ਨਾਲ ਫਿਜ਼ੀਕਲ ਅਬਿਊਜ਼, ਸੈਕਸ਼ੂਅਲ ਅਬਿਊਜ਼ ਅਤੇ ਇਮੋਸ਼ਨਲ ਟੌਰਚਰ ਹੁੰਦਾ ਅਤੇ ਇਹ ਲਗਾਤਾਰ ਚੱਲਦਾ ਰਿਹਾ ਅਤੇ ਬਹੁਤ ਸਾਰੇ ਬੱਚੇ ਉੱਥੇ ਹੀ ਮਰ ਗਏ। 2021 ਵਿੱਚ ਕੈਨੇਡਾ ਨੇ ਇੱਕ ਐਸਾ ਸੱਚ ਦੇਖਿਆ ਜਿਸ ਨੂੰ ਪੂਰੀ ਦੁਨੀਆ ਨੇ ਹਿਲਾ ਕੇ ਰੱਖ ਦਿੱਤਾ। ਰੈਜ਼ੀਡੈਂਸ਼ੀਅਲ ਸਕੂਲ ਦੇ ਨੇੜੇ ਹਜ਼ਾਰਾਂ ਬੱਚਿਆਂ ਦੀਆਂ Unmarked grave ਮਿਲੀਆਂ, ਜਿਨ੍ਹਾਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਨਿਸ਼ਾਨ ਨਹੀਂ ਸੀ, ਕਿਸੇ ਵੀ ਤਰ੍ਹਾਂ ਦੀ ਕੋਈ ਆਇਡੈਂਟੀਟੀ ਨਹੀਂ ਸੀ। ਇਹ ਉਹ ਬੱਚੇ ਸਨ ਜਿਨ੍ਹਾਂ ਦੀ ਮੌਤ ਦੀ ਖਬਰ ਉਹਨਾਂ ਦੇ ਮਾਪਿਆਂ ਤੱਕ ਨਹੀਂ ਪਹੁੰਚਾਈ ਗਈ ਜਾਂ ਦੱਸਿਆ ਹੀ ਨਹੀਂ ਗਿਆ ਕਿ ਉਹਨਾਂ ਦੇ ਬੱਚੇ ਟੌਰਚਰ ਕਰਕੇ ਮਰ ਗਏ ਹਨ ਜਾਂ ਮਾਰ ਦਿੱਤੇ ਗਏ ਹਨ। ਇਹ ਉਹ ਮਾਂ-ਪਿਓ ਸੀ ਜਿਹੜੇ ਆਪਣੇ ਬੱਚਿਆਂ ਦੀ ਜ਼ਿੰਦਗੀ ਭਰ ਉਡੀਕ ਕਰਦੇ ਰਹੇ, ਪਰ ਬੱਚੇ ਕਦੇ ਨਹੀਂ ਆਏ। Residential Schools ਸਿਰਫ ਇੱਕ ਜਨਰੇਸ਼ਨ ਨੂੰ ਹੀ ਨਹੀਂ ਤੋੜ ਗਏ, ਇਸ ਟਰੌਮਾ ਨੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ। ਆਉਣ ਵਾਲੀਆਂ ਪੀੜ੍ਹੀਆਂ ਡਿਪਰੈਸ਼ਨ 'ਚ ਡੁੱਬ ਗਈਆਂ, ਨਸ਼ੇ ਦੀਆਂ ਆਦੀ ਹੋ ਗਈਆਂ ਅਤੇ ਉਹ ਆਪਣੀ ਪੇਰੈਂਟਿੰਗ ਸਕਿੱਲ ਵੀ ਭੁੱਲ ਗਏ, ਆਪਣੀ ਆਇਡੈਂਟੀਟੀ ਨੂੰ ਵੀ ਖਤਮ ਕਰ ਬੈਠੇ। ਜੋ ਬੱਚੇ ਪਿਆਰ ਤੋਂ ਵਾਂਝੇ ਰਹੇ, ਉਹ ਵੱਡੇ ਹੋ ਕੇ ਆਪਣੇ ਬੱਚਿਆਂ ਨੂੰ ਵੀ ਪਿਆਰ ਕਰਨਾ ਨਹੀਂ ਸਿਖਾ ਸਕੇ। ਕੈਨੇਡਾ ਸਰਕਾਰ ਨੇ ਆਖਰ ਸੱਚ ਮੰਨ ਲਿਆ। Truth and Reconciliation Commission ਬਣੀ।
ਪ੍ਰਾਈਮ ਮਿਨਿਸਟਰ ਸਟੀਫਨ ਹਾਰਪਰ ਨੇ 2008 ਵਿੱਚ ਭਰੀ ਪਾਰਲੀਮੈਂਟ ਵਿੱਚ ਮਾਫੀ ਮੰਗੀ।
As a country, to apologize to Aboriginal peoples for the role the Government of Canada played in the Indian residential schools system.
ਅਤੇ ਜਸਟਿਨ ਟਰੂਡੋ ਨੇ ਬਹੁਤ ਵਾਰ ਇਹਨਾਂ ਲੋਕਾਂ ਤੋਂ ਮਾਫੀ ਮੰਗੀ। ਪਰ ਇੰਡੀਜੀਨਸ ਲੋਕ ਕਹਿੰਦੇ ਹਨ, ਅਪੋਲੋਜੀ ਵਰਡਜ਼ ਨਾਲ ਨਹੀਂ, ਐਕਸ਼ਨ ਨਾਲ ਹੁੰਦੀ ਹੈ। ਰੀਕਨਸੀਲੀਏਸ਼ਨ ਇੱਕ ਪ੍ਰੋਸੈਸ ਹੈ ਜੋ ਅਜੇ ਵੀ ਚੱਲ ਰਿਹਾ ਹੈ ਅਤੇ ਅਜੇ ਵੀ ਇਹਨਾਂ ਦੇ ਜ਼ਖਮ ਅੱਲੇ ਹਨ। ਅੱਜ ਅਸੀਂ ਕੈਨੇਡਾ ਵਿੱਚ ਰਹਿੰਦੇ ਹਾਂ। ਇਸ ਧਰਤੀ ਦੀ ਹਿਸਟਰੀ ਜਾਣਨੀ ਸਾਡੀ ਜ਼ਿੰਮੇਵਾਰੀ ਹੈ। ਰੈਜ਼ੀਡੈਂਸ਼ੀਅਲ ਸਕੂਲ ਸਾਨੂੰ ਸਿਖਾਉਂਦੇ ਹਨ, ਕਿਸੇ ਦੀ ਪਹਿਚਾਣ ਮਿਟਾਉਣਾ ਸਭ ਤੋਂ ਵੱਡਾ ਜੁਰਮ ਹੈ। ਬੱਚਿਆਂ ਦੇ ਦਰਦ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਇਹ ਵੀਡੀਓ ਸ਼ੇਅਰ ਕਰੋ ਤਾਂ ਜੋ ਇਹ ਦਰਦਨਾਕ ਇਤਿਹਾਸ ਕਦੇ ਵੀ ਦੁਬਾਰਾ ਨਾ ਦੁਹਰਾਇਆ ਜਾ ਸਕੇ ਅਤੇ ਉਹਨਾਂ ਬੱਚਿਆਂ ਦੇ ਦਰਦ ਨੂੰ ਹੋਰ ਲੋਕਾਂ ਤੱਕ ਵੀ ਪਹੁੰਚਾਇਆ ਜਾ ਸਕੇ ਅਤੇ ਲੋਕ ਸੋਚ ਸਕਣ ਕਿ ਕੈਨੇਡਾ ਦੇ ਇਤਿਹਾਸ 'ਚ ਕਿਹੋ ਜਿਹਾ ਕਾਲਾ ਦੌਰ ਵੀ ਆਇਆ ਸੀ।